ਦਰਖਤਾਂ ਤੇ ਰਹਿੰਦੇ ਬਾਬੇ ਨੂੰ ਧੱਕੇ ਨਾਲ ਲਿਆਂਦਾ ਘਰ, ਪੁੱਤ ਨੂੰ ਦੇਖ ਭੁੱਬਾਂ ਮਾਰ ਮਾਰ ਰੋਈ ਮਾਂ, ਦੱਸਿਆ ਕਿਉਂ ਘਰ ਛੱਡ ਰਹਿੰਦਾ ਜੰਗਲਾਂ ਵਿੱਚ।
ਕੀ ਕਰੀਏ, ਸਾਡਾ ਤਾਂ ਭਾਜੀ ਮਨ ਬਹੁਤ ਦੁਖੀ ਹੁੰਦਾ ਵੀ ਸਾਡੇ ਪਰਿਵਾਰ 'ਚ ਰਹੇ।
ਇਹ ਅੱਜ ਦਾ ਨਹੀਂ ਉਹ, ਇਹਨੂੰ ਕਈ ਸਾਲ ਹੋ ਗਏ।
ਹਾਂਜੀ। ਅੱਛਾ ਜੀ।
ਬੰਦਾ ਮੇਰਾ ਹ- ਹ- ਹਜੇ ਜੀਂਦਾ ਸੀਗਾ।
ਅੱਛਾ ਜੀ।
ਅਸੀਂ ਜਾਣਾ, ਇਹਨੂੰ ਚੱਲ ਜਾਣਾ, ਅਸੀਂ ਜਾਣਾ, ਰੋ- ਰੋਟੀਆਂ ਪਕਾ ਕੇ ਲੈ ਜਾਣੀਆਂ ਨਾਲ, ਇਹਨੂੰ ਹੱਕਾ ਮਾਰਨੀਆਂ, ਸਾਨੂੰ ਲੱਭਣਾ ਨਹੀਂ ਇਹ।
ਹੂੰ ਹੂੰ
ਰੋਟੀ ਰੱਖ ਕੇ ਉੱਥੇ ਆ ਜਾਣਾ ਸੀ। ਤੇ ਇਹਦੀ ਟੈਨਸ਼ਨ ਪੈਂਦੀ ਹੈ ਮੈਨੂੰ, ਹੋਰ ਕੋਈ ਟੈਨਸ਼ਨ ਨਹੀਂ।
ਅੱਛਾ ਅੱਛਾ।
ਦੇਖੋ ਭਾਜੀ, ਆਪਣਾ ਤਾਂ ਮਨ ਬਹੁਤ ਇਹ ਹਲੇ ਨਾ ਪਿਘਲਦਾ, ਕਿਉਂਕਿ ਮੇਰੇ ਨਾਲ ਦਾ ਜੰਮਿਆ ਭਰਾ ਆ ਜੀ।
ਹੂੰ
ਅਸੀਂ ਸੋਚਦੇ ਸੀ ਇਹਨੂੰ ਵੀ ਆਪਾਂ ਵਿਆਹ ਦੇ, ਇਹਦਾ ਵੀ ਪਰਿਵਾਰ ਵੱਧਦਾ।
ਹੂੰ ਹੂੰ।
ਸਾਡੇ ਕੋਲ ਇੱਥੇ ਦੇਖ ਲਓ ਕਿਸੇ ਚੀਜ਼ ਦੀ ਕਮੀ ਨਹੀਂ, ਜ਼ਮੀਨ ਵੀ ਹੈਗੀ ਆ, ਸਾਰਾ ਕੁਝ ਆਪਣਾ, ਤੇ ਅਸੀਂ ਵਧੀਆ ਢੰਗ ਨਾਲ ਰੋਟੀ ਆਪਣੀ ਖਾ ਰਹੇ ਹਾਂ, ਕੋਈ ਐਦਾਂ ਦੀ ਗੱਲ ਨਹੀਂ।
ਨਹੀਂ, ਬਿਲਕੁਲ ਨਹੀਂ ਹੈਗੀ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਅਸੀਂ ਸੋਚਦੇ ਸੀ ਇਹਦਾ ਵੀ ਵਿਆਹ ਹੋਵੇ, ਇਹਦਾ ਵੀ ਪਰਿਵਾਰ ਵਧੇ, ਪਰ ਉਹ ਨਹੀਂ, ਪਤਾ ਨਹੀਂ ਹੁਣ ਮਾਲਕ ਨੂੰ ਕੀ ਮਨਜ਼ੂਰ ਹੈ ਜੀ। ਬੀਬੀ ਦੇਖ ਲਓ ਤੁਸੀਂ, ਬੀਬੀ ਸਾਡੀ ਬਹੁਤ ਤਕੜੀ ਸੀਗੀ ਸਿਹਤ, ਪਰ ਇਹ ਦਿਨ ਰਾਤ ਉੱਥੇ ਜਾਣੀ, ਮਾਤਾ ਦੀ ਧੜਕਾ ਉੱਥੇ ਰਹਿੰਦੀ ਇਹਦੇ ਵਿੱਚ।
ਲੱਗਦਾ ਜੀ, ਗੱਲ ਤੋਂ ਲੱਗਦਾ ਉਹਨਾਂ ਦੇ।
ਹਾਂ, ਜਾਣੀ ਅਸੀਂ ਭਾਵੇਂ ਲੱਖ ਭਾਜੀ ਅਸੀਂ ਜੋ ਮਰਜ਼ੀ ਕਰ ਲਈਏ, ਪਰ ਜਿਹੜਾ ਮਾਂ ਦਾ ਤੁਹਾਨੂੰ ਪਤਾ ਹੀ ਆ, ਜਾਣੀ ਜਿੱਥੇ ਵੀ ਜਾਣਾ ਕਹਿਣਾ ਵੀ ਉੱਥੇ ਹੋਣਾ ਚਾਹੀਦਾ।
ਉਹ ਤਾਂ ਉਹ ਤਾਂ ਹੈ ਹੀ ਹੈ ਜੀ।
ਰਿਸ਼ਤੇਦਾਰੀ 'ਚ ਸਾਡੇ ਵਿਆਹ ਸ਼ਾਦੀ ਹੁੰਦਾ ਆ ਤਾਂ ਵੀ ਇਹਨੂੰ ਉੱਥੇ ਯਾਦ ਕਰੀਦਾ ਵੀ ਇਹ ਵੀ ਸਾਡੇ ਨਾਲ ਹੋਵੇ ਜੀ।
ਹੂੰ ਹੂੰ ਬਿਲਕੁਲ।
ਗੁੱਡ ਮਾਰਨਿੰਗ ਦੋਸਤੋ, P B seven rider channel ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਤੁਹਾਡਾ ਦੋਸਤ ਅੰਮ੍ਰਿਤਪਾਲ। ਅੱਜ ਅਸੀਂ ਤੁਹਾਨੂੰ ਫਿਰ ਦੁਬਾਰਾ ਹੁਸ਼ਿਆਰਪੁਰ ਦੇ ਮਾਝੀ ਦੇ ਜੰਗਲਾਂ ਵਿੱਚ ਲੈ ਕੇ ਜਾ ਰਹੇ ਹਾਂ। ਉਹਦਾ ਮੁੱਖ ਕਾਰਨ ਇਹ ਆ ਕਿ ਸਾਨੂੰ ਬਹੁਤ ਭਰਾ ਭੈਣਾਂ ਦੇ ਕਮੈਂਟ ਆਏ ਸੀ ਵੀਡੀਓ ਦੇ ਵਿੱਚ ਜਿਹੜੀਆਂ ਅਸੀਂ ਪਿੱਛੇ ਪਾਈਆਂ ਸੀਗੀਆਂ ਕਿ ਬਜ਼ੁਰਗ ਦੇ ਫੈਮਿਲੀ ਨਾਲ ਮਿਲਾਇਆ ਜਾਵੇ, ਜਿਹਦੇ ਕਰਕੇ ਹੁਣ ਅਸੀਂ ਬਜ਼ੁਰਗਾਂ ਕੋਲ ਜਾਣਾ ਆ ਅੱਜ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਸਾਨੂੰ ਆਪਣੇ ਘਰ ਲੈ ਕੇ ਜਾਣ ਤੇ ਉੱਥੇ ਜਾ ਕੇ ਉਹਦੇ ਘਰਦਿਆਂ ਤੋਂ ਬਾਬਾ ਜੀ ਬਾਰੇ, ਬਜ਼ੁਰਗਾਂ ਬਾਰੇ ਪੂਰੀ ਡਿਟੇਲ 'ਚ ਪੁੱਛਾਂਗੇ ਤੇ ਨਾਲੇ ਜਾਣਾਂਗੇ ਕਿ ਉਹਨਾਂ ਦੀ ਫੈਮਿਲੀ ਵਿੱਚ ਕੌਣ-ਕੌਣ ਰਹਿੰਦਾ ਆ। ਰਸਤੇ ਤੇ ਅਸੀਂ ਤੁਹਾਨੂੰ ਵਧੀਆ ਵਧੀਆ ਵਿਊ ਦਿਖਾਲਦੇ ਜਾਣਾ ਆ ਤੇ ਬਾਕੀ ਜਿਹੜਾ ਇਹ ਵੀਡੀਓ ਆ, ਇਹ ਸਾਡਾ ਚੌਥਾ ਪਾਰਟ ਆ। ਚਲੋ ਹੁਣ ਚੱਲਦੇ ਆ। ਅਸੀਂ ਬਜ਼ੁਰਗਾਂ ਦੇ ਕੋਲ ਪਹੁੰਚ ਗਏ ਆ ਜਿਹੜੇ ਦਰਖਤ ਦੇ ਉੱਤੇ ਰਹਿੰਦੇ ਆ। ਚਲੋ ਚੱਲਦੇ ਆ, ਦੇਖਦੇ ਆ ਜਾ ਕੇ। ਬਜ਼ੁਰਗ ਸਾਨੂੰ ਸਾਹਮਣੇ ਦਿਸ ਪਏ ਆ ਦਰਖਤ ਦੇ ਉੱਤੇ, ਰੱਬ ਦਾ ਨਾਮ ਲੈ ਰਹੇ ਆ। ਚੱਲਦੇ ਆ ਉਹਨਾਂ ਦੇ ਕੋਲ।
ਅੱਜ ਇਹਨਾਂ ਦਾ ਇਹ ਬਣਾਇਆ ਦਰਵਾਜ਼ਾ ਦੇਖ ਲਓ ਖੁੱਲਾ ਆ, ਤੇ ਨਹੀਂ ਤਾਂ ਅੱਗੇ ਅਸੀਂ ਜਿੰਨੀ ਵਾਰ ਵੀ ਆਏ ਆ ਤਾਂ ਇਹ ਬੰਦ ਹੁੰਦਾ ਸੀਗਾ। ਤੁਸੀਂ ਸਾਹਮਣੇ ਨਜ਼ਰ ਮਾਰ ਸਕਦੇ ਆ, ਬਜ਼ੁਰਗ ਇਸ ਵੇਲੇ ਰੱਬ ਦੇ ਨਾਂ ਦੇ ਵਿੱਚ ਲੀਨ ਆ। ਹੁਣ ਬਜ਼ੁਰਗਾਂ ਨੂੰ ਬੇਨਤੀ ਕਰਦੇ ਆ ਕਿ ਉਹ ਥੱਲੇ ਆਉਣ ਤੇ ਫਿਰ ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਬਾਬਾ ਜੀ ਬੇਨਤੀ ਆ ਥੋੜਾ ਮਤਲਬ ਜੇ ਥੱਲੇ ਆ ਸਕਦੇ ਆ, ਗੱਲਬਾਤ ਕਰਨੀ ਤੁਹਾਡੇ ਨਾਲ। ਤੁਸੀਂ ਜਿੱਦਾਂ ਦੇਖਿਆ ਕਿ ਅਸੀਂ ਬਜ਼ੁਰਗਾਂ ਨੂੰ ਬੇਨਤੀ ਕੀਤੀ ਆ ਥੱਲੇ ਆਉਣ ਦੀ। ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਸੁਣਾਓ ਜੀ? ਵਧੀਆ ਜੀ, ਗੁਰੂ ਦੀ ਕਿਰਪਾ ਚਾਹੀਦੀ ਹੈ ਜੀ।
ਕਿਰਪਾ ਗੁਰੂ ਦੀ।
ਤੇ ਤੁਹਾਡੇ ਨਾਲ ਅਸੀਂ ਦਸ ਕੁ ਮਿੰਟ ਗੱਲ ਕਰਨੀ ਬਾਬਾ ਜੀ ਬੈਠ ਕੇ, ਤੇ ਫਿਰ ਇੱਥੇ ਬੈਠੂਗੇ ਤੁਸੀਂ?
ਮੰਜੀ ਤੇ ਬਹਿੰਦੇ ਆ।
ਚਲੋ।
ਤੇ ਇਹ ਵੈਸੇ ਤੁਹਾਨੂੰ ਜਿਹੜੀ ਪ੍ਰੋਬਲਮ ਚੱਲਦੀ ਪਈ ਯੂਰਨ ਦੀ, ਇਹ ਕਿੰਨਾ ਕੁ ਟਾਈਮ ਹੋ ਗਿਆ ਜੀ ਚੱਲਦੀ ਪਈ ਆ ਜਿਹੜੀ ਪਾਈਪ ਲੱਗੀ ਹੋਈ ਤੁਹਾਡੇ?
ਇਹ ਸਾਲ ਦੇ ਲਗਭਗ ਹੋ ਗਿਆ।
ਸਾਲ ਹੋ ਗਿਆ ਨਾ, ਠੀਕ ਨਹੀਂ ਹੋ ਰਹੀ ਇਹ ਦਿੱਕਤ?
ਅੜ ਬੰਦ ਕਰ ਦਿੰਦੀਆਂ ਪਿਸ਼ਾਬ ਵਾਲੀ।
ਅੱਛਾ, ਨਾੜ ਅੱਛਾ, ਮਤਲਬ ਪਿਸ਼ਾਬ ਵਾਲੀ ਜਿਹੜੀ ਨਾੜ ਆ ਉਹ ਬੰਦ ਆ।
ਆਹੋ,
ਤੇ ਇਹਦਾ ਫਿਰ ਤੁਸੀਂ ਕਿੱਥੋਂ ਆਪਣਾ ਕਰਾ ਰਹੇ ਇਲਾਜ?
ਇਲਾਜ ਆ ਨਾਰੇ ਡਾਕਟਰ ਆ, ਉਹ ਉਹ ਵੀ ਉਹਨੇ ਵੀ ਲਾਈ ਸੀ ਥੈਲੀ।
ਅੱਛਾ ਜੀ।
ਕਹਿੰਦਾ ਐਕਸਰੇ ਕਰਾਓ,
ਅੱਛਾ, ਐਕਸਰੇ ਕਰਾਓ, ਠੀਕ ਹੈ ਜੀ। ਕਰਾਇਆ ਤੁਸੀਂ ਫਿਰ?
ਹਾਲੇ ਨਹੀਂ ਕਰਾਏ।
ਅੱਛਾ, ਨਹੀਂ ਕਰਾਏ। ਤੇ ਮਤਲਬ ਦੱਸਿਆ ਨਹੀਂ ਉਹਨੇ ਅਜੇ ਦਿੱਕਤ ਕਾਹਤੇ ਆ ਗਈ ਹੈ? ਟਾਈਮ ਟੂ ਟਾਈਮ ਚੇਂਜ ਕਰਦੇ ਰਹਿੰਦੇ ਜੀ?
ਹਾਂ, ਆਹ ਤੀਜੀ ਥੈਲੀ ਆ ਇਹ।
ਚਲੋ, ਮਤਲਬ ਮੇਨ ਇਹ ਇਹ ਵੀ ਅਸੀਂ ਪੁੱਛਣਾ ਸੀ ਕਿ ਉਹ ਸਾਨੂੰ ਇਹ ਵੀ ਕਮੈਂਟ ਆਏ ਕਿ ਬਾਬਾ ਜੀ ਇਹਨੂੰ ਚੇਂਜ ਵੀ ਕਰਦੇ ਆ ਬਜ਼ੁਰਗ ਜਾਂ ਇੱਕੋ ਰੱਖਿਆ ਹੋਇਆ?
ਹਾਂਜੀ,
ਤੇ ਇਹਨੂੰ ਟਾਈਮ ਟੂ ਟਾਈਮ ਚੇਂਜ ਜ਼ਰੂਰ ਕਰਿਆ ਕਰੋ ਜੀ, ਨਹੀਂ ਤਾਂ ਇਨਫੈਕਸ਼ਨ ਦਾ ਡਰ ਹੁੰਦਾ ਆ।
ਹਾਂ,
ਤੇ ਬਾਕੀ ਆਪਣੇ ਅੱਜ ਅਸੀਂ ਮਤਲਬ ਇੱਕ ਬੇਨਤੀ ਕਰਨ ਆਏ ਆ ਜੀ, ਜਿੱਦਾਂ ਸਾਡੇ ਦਰਸ਼ਕਾਂ ਦੇ ਕਮੈਂਟ ਆਏ ਆ ਕਿ ਬਾਬਾ ਜੀ ਦੀ ਅਸੀਂ ਫੈਮਿਲੀ ਉਹਨਾਂ ਦਾ ਘਰ ਦੇਖਣਾ ਆ।
ਹਾਂਜੀ ਹਾਂਜੀ
ਤੇ ਹੁਣ ਅੱਜ ਮਤਲਬ ਤੁਸੀਂ ਲਾ ਲਓ ਕਿ ਸਾਡੀ ਇੱਕ ਬੇਨਤੀ ਆ ਤੁਹਾਨੂੰ ਜੀ ਕਿ ਸਾਨੂੰ ਆਪਣੇ ਘਰ ਲੈ ਕੇ ਚੱਲੋ।
ਹਾਂਜੀ, ਚੱਲਦੇ ਆ ਹੁਣ।
ਤੇ ਬਾਬਾ ਜੀ ਤੁਹਾਡੇ ਵਾਸਤੇ ਆ, ਤੁਸੀਂ ਰੱਖੋ। ਤੇ ਹੁਣ ਅਸੀਂ ਬਜ਼ੁਰਗਾਂ ਨੂੰ ਬੇਨਤੀ ਕੀਤੀ ਆ, ਜਿੱਦਾਂ ਤੁਸੀਂ ਸੁਣਿਆ ਆ, ਹੁਣ ਇਹ ਸਾਨੂੰ ਘਰ ਲੈ ਕੇ ਜਾਣਗੇ। ਤੇ ਅਸੀਂ ਬਹੁਤ ਰਿਕਵੈਸਟ ਕੀਤੀ ਇਹਨਾਂ ਦੇ, ਕਿਉਂਕਿ ਮੰਨਦੇ ਨਹੀਂ ਪਏ ਸੀ। ਇਹ ਕਹਿੰਦੇ ਕਿ ਸਾਡਾ ਰੱਬ ਦੇ ਨਾਲ ਲਗਨ ਜੁੜੀ ਹੋਈ ਆ ਕਿ ਅਸੀਂ ਘਰ ਨਹੀਂ ਜਾ ਸਕਦੇ। ਤੇ ਸਾਡੀ ਕਾਫੀ ਬੇਨਤੀ ਤੋਂ ਬਾਅਦ ਇਹ ਤਿਆਰ ਹੋਏ ਆ, ਹੁਣ ਚੱਲਣਗੇ ਸਾਡੇ ਨਾਲ। ਰੱਖ ਲਓ ਬਾਬਾ ਜੀ, ਆਪਣਾ ਸਮਾਨ ਸਮੂਨ ਰੱਖ ਲਓ। ਤੇ ਸਾਨੂੰ ਇਹ ਬਜ਼ੁਰਗ ਕਹਿ ਰਹੇ ਸੀਗੇ ਕਿ ਆਪਣੇ ਥੋੜਾ ਟਾਈਮ ਪਹਿਲਾਂ ਕੋਈ ਇਹਨਾਂ ਕੋਲ ਆਇਆ ਸੀਗਾ ਤੇ ਉਹ ਸਮਾਨ ਵਗੈਰਾ ਲੈ ਕੇ ਆਇਆ ਸੀ ਇਹਨਾਂ ਵਾਸਤੇ, ਤੇ ਇਹ ਉੱਪਰ ਭਗਤੀ ਕਰਦੇ ਸੀਗੇ ਦਰਖਤ ਦੇ ਉੱਤੇ, ਤੇ ਉਹ ਇਹਨਾਂ ਦਾ ਸਮਾਨ ਵਗੈਰਾ ਖਾ ਖੂ ਗਏ। ਸਾਨੂੰ ਕਾਫੀ ਗਲਤ ਲੱਗਿਆ। ਤੇ ਮੇਰੀ ਇੱਕ ਬੇਨਤੀ ਆ ਕਿ ਕੋਈ ਵੀ ਜੇ ਇੱਥੇ ਆਉਂਦਾ ਆ, ਸਗੋਂ ਸਾਨੂੰ ਇਹਨਾਂ ਬਜ਼ੁਰਗਾਂ ਦੀ ਸੇਵਾ ਕਰਨੀ ਚਾਹੀਦੀ, ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਆ। ਤੇ ਇਹਨਾਂ ਨੇ ਸਾਨੂੰ ਦੱਸਿਆ ਤੇ ਸਾਨੂੰ ਕਾਫੀ ਮਤਲਬ ਇਸ ਚੀਜ਼ ਦਾ ਹੋਇਆ।
ਟੀਵੀ ਇਹ ਕੁੱਲੀ ਨੂੰ ਹਲੂਰੇ ਮਾਰ ਕੇ ਗਏ ਕਿੰਨੇ ਸਾਰੇ।
ਅੱਛਾ ਜੀ, ਕੁੱਲੀ ਨੂੰ ਵੀ ਹਿਲਾ ਕੇ ਗਏ ਜੀ।
ਆਹੋ।
ਤੁਸੀਂ ਦੇਖ ਲਓ ਜਿੱਦਾਂ ਇਹ ਕਹਿ ਰਹੇ ਆ ਬਜ਼ੁਰਗ ਕਿ ਇਹਨਾਂ ਦੀ ਜਿਹੜੀ ਕੁੱਲੀ ਆ ਦਰਖਤ ਦੇ ਉੱਪਰ ਬਣੀਓ, ਉਹਨੂੰ ਵੀ ਹਲੂਣੇ ਹਿਲਾ ਕੇ ਗਏ ਆ ਕਿ ਕਿਸੇ ਤਰ੍ਹਾਂ ਚਲੋ ਇੱਕ ਉਹਨਾਂ ਦਾ ਹੋਣਾ ਕਿ ਥੱਲੇ ਡਿੱਗ ਜਾਵੇ ਜਾਂ ਜੋ ਵੀ ਆ। ਬਹੁਤ ਗਲਤ ਗੱਲ ਆ ਜੀ। ਤੇ ਚਲੋ ਹੁਣ ਬਾਕੀ ਇਹ ਹੁਣ ਸਾਡੇ ਨਾਲ ਚੱਲਣਗੇ, ਸਮਾਨ ਵਗੈਰਾ ਆਪਣਾ ਰੱਖ ਰਹੇ ਆ। ਤੇ ਬਾਕੀ ਤਾਂ ਅਸੀਂ ਇਹਨਾਂ ਨੂੰ ਇਹ ਕਿਹਾ ਕਿ ਸਾਡੇ ਨਾਲ ਤੁਸੀਂ ਮੋਟਰਸਾਈਕਲ ਤੇ ਚੱਲ ਜਾਓ। ਹੁਣ ਅਸੀਂ ਇਹਨਾਂ ਨੂੰ ਆਪਣੇ ਮੋਟਰਸਾਈਕਲ ਤੇ ਲੈ ਕੇ ਜਾ ਰਹੇ ਆ, ਤੇ ਕਿਉਂਕਿ ਸਫ਼ਰ ਕਾਫੀ ਆ, ਤਾਂ ਜੇ ਪੈਦਲ ਜਾਣਗੇ ਤਾਂ ਬਹੁਤ ਟਾਈਮ ਲੱਗ ਜਾਏਗਾ। ਬਾਕੀ ਘਰ ਜਾ ਕੇ ਬਜ਼ੁਰਗਾਂ ਦੇ ਤੇ ਤੁਹਾਨੂੰ ਮਿਲਾਉਂਦੇ ਆ ਸਾਰੀ ਫੈਮਿਲੀ ਦੇ ਨਾਲ। ਤੇ ਬਾਬਾ ਜੀ, ਕਿ ਅਸੀਂ ਜਿੱਦਾਂ ਹੁਣ ਤੁਹਾਨੂੰ ਲੈ ਕੇ ਜਾ ਰਹੇ ਆ, ਤੇ ਤੰਗ ਪਰੇਸ਼ਾਨ ਤਾਂ ਨਹੀਂ ਹੋ ਰਹੇ ਤੁਸੀਂ ਜਿੱਦਾਂ?
ਅਸੀਂ ਬਜ਼ੁਰਗਾਂ ਨੂੰ ਨਾਲ ਲੈ ਕੇ ਘਰ ਪਹੁੰਚ ਗਏ ਆ ਤੇ ਤੁਸੀਂ ਦੇਖ ਸਕਦੇ ਆ ਜਿੱਥੇ ਇਹ ਰਹਿੰਦੇ ਆ ਬਚਪਨ ਤੋਂ। ਤੇ ਹੁਣ ਇੱਕ ਵਾਰ ਤੁਹਾਨੂੰ ਅਸੀਂ ਆਲਾ ਦੁਆਲਾ ਸਾਰਾ ਦਿਖਾ ਦਿੰਦੇ ਆ ਤੇ ਫਿਰ ਇਹਨਾਂ ਦਾ ਕਮਰਾ ਵੀ ਦਿਖਾ ਦਿੰਦੇ ਆ। ਸਤਿ ਸ੍ਰੀ ਅਕਾਲ ਮਾਤਾ ਜੀ। ਹੋਰ ਮਾਤਾ ਜੀ ਵਧੀਆ ਜੀ? ਸਿਹਤ ਕਿੱਦਾਂ ਤੁਹਾਡੀ?
ਇਹ ਤਾਂ ਐਵੇਂ ਹੀ ਹੈ, ਖਰਾਬ ਹੀ ਹੈ।
ਇਦਾਂ ਹੀ ਹੈ ਜੀ।
ਹੂੰ।
ਉਮਰ ਕਿੰਨੀ ਹੋ ਗਈ ਤੁਹਾਡੀ ਜੀ?
ਪਤਾ ਨਹੀਂ ਮੈਨੂੰ ਤਾਂ ਕਿੰਨੀ ਕੁ ਹੋਈ ਹੈ ਕਿੰਨੀ ਨਹੀਂ।
ਅੱਛਾ ਜੀ, ਇਹ ਕਿੰਨੀ ਤੁਹਾਡੇ ਖਿਆਲ 'ਚ ਕਿੰਨੀ ਉਮਰ ਹੋ ਗਈ ਜੀ ਇਹਨਾਂ ਦੀ?
ਮੈਨੂੰ ਨਹੀਂ ਪਤਾ ਇਸ ਬਾਰੇ।
ਨਹੀਂ ਪਤਾ ਜੀ।
ਉਹ ਨਾਨਕ ਨੂੰ ਪਤਾ ਹੋਣਾ ਵੱਡੇ ਨੂੰ।
ਚਲੋ ਤੇ ਆਪਣੇ ਅੰਦਾਜ਼ੇ ਨਾਲ ਹੋਊਗੀ ਮੇਰੇ ਖਿਆਲ 'ਚ ਨੱਬੇ ਕੁ ਸਾਲ ਦੀ ਕੋਲ ਹੋਊਗੀ ਉਮਰ।
ਉਹ ਦੂਏ ਉਹਨੂੰ ਪੁੱਛ, ਉਹਨੂੰ ਪਤਾ ਮੈਨੂੰ ਨੀ।
ਹੋਰ ਭਾਜੀ ਕਿੱਦਾਂ ਜੀ? ਇਹ ਆਪਾਂ ਆਪਣੇ ਭਾਜੀ ਇਹਨਾਂ ਦੀ ਕਿੰਨੀ ਉਮਰ ਆ ਮਾਤਾ ਉਹਨਾਂ ਦੀ?
ਲਾ ਲਓ ਤੁਸੀਂ ਜਦੋਂ ਪਾਕਿਸਤਾਨ ਦਾ ਆਪਣੇ ਵੰਡ ਵੁੰਡ ਪਈ ਉਦੋਂ ਦਾ ਹੀ ਹੈਗਾ।
ਅੱਛਾ, ਉਦੋਂ ਦਾ ਹੀ ਮੈਂ ਕਿਹਾ ਨੱਬੇ ਕੁ ਸਾਲ ਦੇ ਕੋਲ ਹੋਊਗੀ ਤੁਹਾਡੇ ਖਿਆਲ ਨਾਲ। ਤੇ ਮਾਤਾ ਜੀ ਤੁਸੀਂ ਹੁਣ ਸਾਨੂੰ ਦੱਸੋ ਕਿ ਆਪਣੇ ਤੁਹਾਡੇ ਇਹ ਬੇਟੇ ਲੱਗਦੇ ਆ ਕਿਸ਼ ਕਸ਼ਮੀਰਾ ਸਿੰਘ ਜੀ ਹੈ ਨਾ ਬਾਬਾ ਜੀ?
ਹਾਂ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅਸੀਂ ਇਹਨਾਂ ਨੂੰ ਮਿਲਣ ਗਏ ਸੀਗੇ ਦੋ ਤਿੰਨ ਵਾਰ ਜੰਗਲ ਦੇ ਵਿੱਚ। ਹਾਂਜੀ, ਤੇ ਸਾਨੂੰ ਬੜਾ ਅਜੀਬੋ ਗਰੀਬ ਜਿਹਾ ਲੱਗਿਆ ਕਿ ਇਕੱਲਾ ਬ- ਰਹਿਣਾ ਜੀ ਬਹੁਤ ਔਖਾ ਹੈ ਜੀ।
ਅੱਛਾ ਅੱਛਾ। ਏਦਾਂ ਹੀ ਔਖਾ ਔਖਾ।
ਬੰਦਾ ਘਰ 'ਚ ਨਹੀਂ ਮਤਲਬ ਇਕੱਲੇ ਰਹਿ ਜਾਂਦਾ ਤੇ ਇਕੱਲੇ ਹੀ ਉੱਥੇ ਰਹਿੰਦੇ ਜੰਗਲ ਦੇ ਉੱਤੇ ਨਾ।
ਇਹਦੀ ਮਰਜ਼ੀ ਹੈ, ਹੁਣ ਅਸੀਂ ਥੋੜ੍ਹਾ ਕਹਿੰਦੇ ਵੀ ਤੂੰ ਜਾ।
ਹਾਂਜੀ ਇਹ ਬਚਪਨ ਤੋਂ ਹੀ ਭਾਜੀ।
ਹੈਂ, ਆ ਸਭ ਕੁਛ ਬਣਿਆ ਇੱਥੇ।
ਹਾਂਜੀ, ਨਹੀਂ ਸਾਨੂੰ ਦੱਸਿਆ ਇਹਨਾਂ ਨੇ।
ਸਾ- ਸਾਨੂੰ ਮੈਨੂੰ ਤਾਂ ਦੁੱਖ ਹੈਗਾ ਹੀ ਹੈ ਵੀ ਕਾਹਤੇ ਰਹਿੰਦਾ ਉੱਥੇ, ਆ ਘਰ ਰਿਹਾ ਕਰੇ ਤਾਂ ਇਹ।
ਅੱਛਾ ਤਾਂ ਹਾਂ ਹਾਂ, ਬਸ ਇਹੀ ਅਸੀਂ ਪੁੱਛਣਾ ਚਾਹੁੰਦੇ ਹਾਂ, ਮਤਲਬ ਇੱਕ ਮਾਂ ਨੂੰ ਤਾਂ ਹੁੰਦਾ ਇਸ ਚੀਜ਼ ਦਾ ਨਾ ਜੀ।
ਹੈਂ, ਲੈ ਮਾਂ ਦਾ ਪਤਾ ਕਿੰਨਾ ਦੂਆ ਹੁੰਦਾ।
ਹਾਂ ਹਾਂ।
ਚੱਲ ਕਿਤੇ ਵੀ ਰਹਿੰਦਾ, ਆਤਮਾ ਤਾਂ ਉਹਦੇ ਵਿੱਚ ਹੀ ਵੱਜਦੀ ਰਹਿੰਦੀ ਆ ਕੇ।
ਹੂੰ ਹੂੰ।
ਹੂੰ।
ਤੁਸੀਂ ਟੈਨਸ਼ਨ ਲੈਂਦੇ ਇਸ ਚੀਜ਼ ਦੀ ਨਾ ਕਿ ਇਕੱਲੇ ਰਹਿੰਦੇ ਆ।
ਬਹੁਤੀ
ਹੂੰ ਹੂੰ।
ਬਹੁਤੀ ਹੈ।
ਬਹੁਤ ਹੀ ਹੈ ਨਾ ਜੀ ਇਸ ਚੀਜ਼ ਦੀ ਨਾ।
ਹਾਂ।
ਫਿਰ ਉਹ ਸਹੀ ਗੱਲ ਹੈ ਜੀ, ਉਹ ਤਾਂ ਸਾਨੂੰ ਦੇਖ ਲਿਆ, ਉਹ ਨਹੀਂ ਰਹਿ ਸਕਦੇ ਘਰ 'ਚ।
ਪਰ ਇਹ ਹੈਗਾ ਭਗਤੀ ਲੈਣ ਚ ਸ਼ੁਰੂ ਤੋਂ।
ਉਹ ਕਹਿੰਦੇ ਕਿ ਮੈਂ ਮੇਰਾ ਮਨ ਹੀ ਉੱਥੇ ਲੱਗਦਾ ਰੱਬ ਨਾਲ ਆਪਣੇ। ਹਮ, ਮਤਲਬ
ਆਹੋ, ਫਿਰ ਆਪਾਂ ਵੀ ਕਦੇ ਨਹੀਂ ਨਾ ਕੁਛ ਵੀ ਚਾਹੀਦਾ ਭਾਈ, ਇਹਦਾ ਮਨ ਹੈ ਜਿੱਥੇ ਮਰਜ਼ੀ ਰਵੇ ਹੈਂ।
ਹੂੰ ਸਹੀ ਗੱਲ ਹੈ ਜੀ।
ਘਰ ਸਭ ਕੁਝ ਬਣਿਆ, ਰੋਟੀ ਪਾਣੀ ਸਭ ਕੁਝ ਮਿਲਦਾ ਇਹਨੂੰ।
ਨਹੀਂ, ਦੇ- ਦੇਖਣ ਨੂੰ ਲੱਗਦਾ ਹੀ ਆ ਜੀ ਭਾਜੀ ਉਹਨਾਂ ਦਾ ਕਿੰਨਾ ਵਧੀਆ ਸੁਭਾਅ, ਉਹਨਾਂ ਨੂੰ ਅਸੀਂ ਮਿਲੇ ਆ, ਸਾਰਿਆਂ ਦਾ ਐਨ ਵਧੀਆ ਆ, ਇੰਨਾ ਖੁੱਲਾ ਡੁੱਲਾ ਘਰ ਆ ਜੀ, ਕਹਿਣ ਦਾ ਕੋਈ ਹਿਸਾਬ ਨਹੀਂ, ਕੋਈ ਕਮੀ ਨਹੀਂ, ਕੁਛ ਨਹੀਂ ਨਾ ਜੀ।
ਹੈਂ। ਆਹੋ। ਹਾਂ। ਨਾ, ਕੋਈ ਕਮੀ ਨਹੀਂ। ਇਹ ਅੱਜ ਦਾ ਨਹੀਂ ਉਹ, ਇਹਨੂੰ ਕਈ ਸਾਲ ਹੋ ਗਏ।
ਹਾਂਜੀ। ਅੱਛਾ ਜੀ।
ਬੰਦਾ ਮੇਰਾ ਹ- ਹ- ਹਜੇ ਜੀਂਦਾ ਸੀਗਾ।
ਅੱਛਾ ਜੀ।
ਅਸੀਂ ਜਾਣਾ, ਇਹਨੂੰ ਚੱਲ ਜਾਣਾ, ਅਸੀਂ ਜਾਣਾ, ਰੋ- ਰੋਟੀਆਂ ਪਕਾ ਕੇ ਲੈ ਜਾਣੀਆਂ ਨਾਲ।
ਹੂੰ
ਇਹਨੂੰ ਹੱਕਾ ਮਾਰਨੀਆਂ, ਸਾਨੂੰ ਲੱਭਣਾ ਨਹੀਂ ਇਹ।
ਹੂੰ ਹੂੰ। ਲੱਭਣਾ ਨਹੀਂ ਜੀ ਹੈ।
ਆਹੋ, ਇਹਨੂੰ ਕੋਈ ਟਿੱਬੀਆਂ ਤੇ ਚੜ੍ਹ ਜਾਣਾ, ਕੋ ਕਿਤੇ ਕੋ ਕਿਤੇ ਹੈਂ, ਰੋਟੀ ਰੱਖ ਕੇ ਉੱਥੇ ਆ ਜਾਣਾ ਅਸੀਂ।
ਕਦੀ ਕਿਤੇ ਕਦੀ ਕਿਤੇ। ਹੂੰ ਮਤਲਬ ਸ਼ੁਰੂ ਤੋਂ ਹੀ ਰੱਬ ਦੇ ਨਾਲ,
ਇਹ ਸ਼ੁਰੂ ਤੋਂ ਹੀ ਹੈ, ਅੱਜ ਦਾ ਨਹੀਂ ਹੈ, ਕਈ ਸਾਲ ਹੋ ਗਏ ਇਹਨੂੰ। ਅੱਛਾ।
ਰੱਬ ਦੇ ਨਾਲ ਲੈਣ ਲੱਗੀ ਨੂੰ ਇਹਨਾਂ ਦੇ ਜੀ। ਹੂੰ ਹੂੰ
ਕੋ ਗੁਫਾ ਕੋਰੀਆਂ ਇਹਨ,
ਹੂੰ ਹੂੰ
ਉਹਨਾਂ ਵਿੱਚ ਬ- ਬੜੇ ਰਹਿਣਾ, ਉਹਨਾਂ ਵਿੱਚ ਮੈਂ ਕੱਪੜੇ ਕ- ਕੱਢ ਕੇ ਲਿਆਂਦੇ ਤੇ ਮਸੀਂ
ਇੱਥੇ ਭੋਰਾ, ਇਹਨੇ ਭੋਰਾ ਵੀ ਬਣਾਇਆ ਸੀਗਾ ਬੀਬੀ ਉਹਨੇ ਘਰ।
ਹੂੰ
ਵੜ ਨਾ ਹੁੰਦਾ ਮੇਰੇ ਤੋਂ।
ਅੱਛਾ ਜੀ।
ਉਹ ਧਾਰੀਆਂ ਦੇ ਹੀ ਕੋਰੀਆਂ ਕਿਤੇ ਜਿੱਦਾਂ ਆਹ ਸਲਫਾਂ ਬਣੀਆਂ ਏਦਾਂ ਅੰਦਰ।
ਹੂੰ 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 ਹੂੰ
ਉੱਥੋਂ ਮੈਂ ਤੇ ਕ- ਕੱਪੜਾ ਲੀੜਾ ਕੱਢ ਕੇ ਲਿਆ ਲਿਆਂਦਾ ਤੇ ਫੇਰ ਵੀ ਨਹੀਂ ਟਿਕਿਆ ਘਰ ਇਹ।
ਹੂੰ ਹੂੰ ਅੱਛਾ ਜੀ।
ਆਹ, ਪਤਾ ਨਹੀਂ ਕੀ ਲੈਣਾ ਇਹ।
ਮਤਲਬ ਤੁਸੀਂ ਕਾਫੀ ਕੋਸ਼ਿਸ਼ ਕੀਤੀ ਕਿ ਘਰ ਆ ਜਾਵੇ ਕਿਸੇ ਤਰ੍ਹਾਂ ਜੀ।
ਹਾਂ, ਬਹੁਤੀ ਥੋੜੀ ਨਹੀਂ।
ਮਤਲਬ ਕਈ ਵਾਰ ਜਿਹੜਾ ਤੁਸੀਂ ਕਹਿੰਦੇ ਮੈਂ ਚੱਕ ਕੇ ਵੀ ਮਤਲਬ ਉੱਥੋਂ ਜਾ ਕੇ ਇਹਨਾਂ ਕੋਲੋਂ ਨਾ।
ਹਾਂ, ਇਹ ਇਹਦਾ ਸਮਾਨ ਜੋ ਲਿਜਾਂਦਾ ਸੀ ਉਹ ਚੱਕ ਕੇ ਲਿਆਉਂਦੇ ਰਹੇ ਅਸੀਂ।
ਅੱਛਾ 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 ਅੱਛਾ।
ਅੱਛਾ, ਤੇ ਫੇਰ ਉੱਥੇ, ਹਾਂ, ਫੇਰ ਉੱਥੇ ਚੱਲ ਜਾਂਦਾ ਹੈ।
ਬਹੁਤ ਕੋਸ਼ਿਸ਼ ਕੀਤੀ ਤੁਸੀਂ ਇਹਨਾਂ ਦੀ। ਹੂੰ
ਹੁਣ ਤਾਂ ਅਸੀਂ ਕੁਛ ਵੀ ਨਹੀਂ ਕਹਿੰਦੇ, ਮਰਜ਼ੀ ਹੈ ਇਹਦੀ।
ਕੁਛ ਵੀ ਨਹੀਂ ਕਹਿੰਦੇ, ਸਹੀ ਗੱਲ ਹੈ ਜੀ। ਹੂੰ ਥੋੜਾ ਢਿੱਲੇ ਲੱਗਦੇ ਆ ਨਾ ਜੀ।
ਇਹਦੀ ਇਹ ਇਹਦੀ ਟੈਨਸ਼ਨ ਪੈਂਦੀ ਹੈ ਮੈਨੂੰ, ਹੋਰ ਕੋਈ ਟੈਨਸ਼ਨ ਨਹੀਂ।
ਅੱਛਾ ਅੱਛਾ ਅੱਛਾ, ਮੇਨ ਤੁਸੀਂ ਇਹਨਾਂ ਦੀ ਟੈਨਸ਼ਨ ਲੈ ਕੇ ਬੈਠੇ ਆ।
ਹੈ। ਆਹੋ, ਫਿਰ ਇਹਦੀ ਟੈਨਸ਼ਨ ਹੁਣ ਵੀ ਮੈਂ ਸੋਚਦੀ, ਮੈਂ ਕਿਹਾ ਬਾਬਾ ਨੂੰ ਵੀ ਅੱਜ ਕਿੰਨੇ ਦਿਨ ਹੋਏ ਉਹਨੂੰ ਗਏ ਨੂੰ, ਮੈਂ ਕਿਹਾ ਆਇਆ ਨਹੀਂ।
ਹੂੰ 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 ਨਹੀਂ, ਹੁਣ ਅਸੀਂ ਵੀ ਬੜੇ ਧੱਕੇ ਨਾਲ ਲਿਆਂਦਾ ਜੀ ਇਹਨਾਂ ਨੂੰ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਭਾਜੀ, ਤੁਸੀਂ ਦੱਸੋ ਬਾਬਾ ਜੀ ਦੇ ਨਾਲ ਤੁਹਾਡਾ ਕੀ ਰਿਸ਼ਤਾ ਆ?
ਇਹ ਮੇਰਾ ਛੋਟਾ ਬ੍ਰਦਰ ਆ ਜੀ।
ਅੱਛਾ, ਛੋਟੇ ਭਰਾ ਆ, ਠੀਕ ਹੈ।
ਹਾਂਜੀ।
ਅਸੀਂ ਜਿੱਦਾਂ ਹੁਣ ਮਾਤਾ ਉਹਨਾਂ ਨੂੰ ਵੀ ਪੁੱਛਿਆ ਜੀ ਇਹਨਾਂ ਬਾਰੇ ਨਾ ਜੀ, ਤੇ ਹਰ ਕੋਈ ਹੈਰਾਨ ਆ, ਜਿੱਦਾਂ ਅਸੀਂ ਦੇਖਿਆ ਜੀ ਇਹ ਜ- ਮਤਲਬ ਜੰਗਲ ਦੇ ਵਿੱਚ ਰਹਿੰਦੇ ਆ, ਹਨਾ ਜੀ।
ਹਾਂਜੀ। ਹਮ, ਹਾਂਜੀ। ਹਾਂਜੀ, ਇਹਨੂੰ ਦਰਅਸਲ ਬਚਪਨ ਤੋਂ ਹੀ ਆ ਭਾਜੀ, ਬਚਪਨ ਤੋਂ ਇਹ ਭਗਤੀ ਲਾਈਨ ਚ ਆ।
ਅੱਛਾ ਜੀ। ਓਕੇ।
ਇਹਨੇ ਪਹਿਲਾਂ ਇੱਥੇ ਨਾ ਖੇਤਾਂ ਦੇ ਵਿੱਚ ਸਾਡੇ ਉਧਰ ਖੁੰਝੇ ਤੇ ਆਪਣੀ ਇੱਕ ਝੌਂਪੜੀ ਬਣਾਈ ਉਹ ਸੀਗੀ।
ਠੀਕ ਹੈ ਜੀ।
ਉੱਥੇ ਫਿਰ ਇਹਨੇ ਇੱਕ ਭੋਰਾ ਜਿਹਾ ਬਣਾ ਲਿਆ।
ਠੀਕ ਹੈ ਜੀ।
ਭੋਰੇ ਦੇ ਵਿੱਚ ਕਾਫੀ ਚਿਰ ਇਹ ਰਿਹਾ ਉੱਥੇ, ਉਦੋਂ ਡੈਡੀ ਹੁਣੀ ਵੀ ਸੀਗੇ।
ਠੀਕ ਹੈ, ਠੀਕ
ਤੇ ਉੱਥੇ ਬੀਬੀ ਹੁਣਾਂ ਨੇ ਜਾਣਾ, ਇਹਨੇ ਕਈ ਕਈ ਦਿਨ ਉੱਥੇ ਭੋਰੇ 'ਚ ਬੈਠੇ ਰਹਿਣਾ, ਆਪਣੇ ਭਜਨ ਬੰਦਗੀ ਕਰਦੇ ਰਹਿਣਾ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਰੋਟੀ ਪਾਣੀ ਇਹਨੂੰ ਉੱਥੇ ਬੀਬੀ ਨੇ ਪਹੁੰਚਾਈ ਜਾਣਾ।
ਹੂੰ
ਤੇ ਇਹਨੇ ਫਿਰ ਕਈ ਦਿਨਾਂ ਬਾਅਦ ਉੱਥੋਂ ਨਿਕਲਣਾ, ਫਿਰ ਰੋਟੀ ਖਾਣੀ।
ਹੂੰ
ਤੇ ਉਸ ਤੋਂ ਬਾਅਦ ਦੇਖ ਲਓ ਤੁਸੀਂ ਫਿਰ ਬਚਪਨ ਦੇ ਵਿੱਚ, ਉਸ ਤੋਂ ਬਾਅਦ ਫਿਰ ਅਸੀਂ ਇਹਨੂੰ ਮਜਬੂਰ ਕੀਤਾ ਵੀ ਇੱਥੇ ਘਰ ਰਹਿ, ਕਮਰਾ ਜਾਣੀ ਵਧੀਆ ਬਣੇ ਉਹ ਕਮਰੇ ਸਾਡੇ ਸਾਰੇ ਇਕੱਲੇ ਇਕੱਲਿਆਂ ਦੇ ਕਮਰੇ ਆ, ਇਹਦੇ ਵਾਸਤੇ ਵੱਖਰਾ ਕਮਰਾ ਮੈਂ ਤੁਹਾਨੂੰ ਦਿਖਾ ਦਵਾਂ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਉੱਥੇ ਇਹਨੂੰ ਸਾਰੀਆਂ ਸੁਵਿਧਾ ਇਹਦੇ ਵਿੱਚ ਇੱਥੇ ਦਿੱਤੀਆਂ, ਪਰ ਇਹ ਤਾਂ ਮਨ ਹੀ ਨਹੀਂ ਲੱਗਦਾ ਭਾਜੀ ਇੱਥੇ।
ਹੂੰ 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 ਸਹੀ ਗੱਲ ਹੈ।
ਬਹੁਤ ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਇੱਥੇ ਰਹੇ, ਪਰ ਇੱਥੇ ਇਹ ਘੱਟ ਰਹਿੰਦਾ ਤੇ ਉੱਥੇ ਜੰਗਲ 'ਚ ਜ਼ਿਆਦਾ।
ਹੂੰ ਹੂੰ
ਹਾਂ
ਅਸੀਂ ਵੀ ਬੜੇ ਧੱਕੇ ਨਾਲ ਲਿਆਂਦਾ ਇਹਨਾਂ ਨੂੰ, ਇਹ ਮੰਨਦੇ ਥੋੜੀ ਹੈ ਕਿ ਇਹ ਕਹਿੰਦੇ ਨਹੀਂ ਮੈਂ ਮਤਲਬ ਇੱਥੇ ਹੀ ਜਾਣਾ ਨਹੀਂ ਹੈਗਾ।
ਹਾਂਜੀ ਹਾਂਜੀ
ਬੜੀ ਅਸੀਂ ਬੇਨਤੀ ਕਰ ਕਰਕੇ ਲੈ ਕੇ ਆਏ ਇਹਨਾਂ ਨੂੰ ਕਿ ਸਾਨੂੰ ਪਰਿਵਾਰ ਨਾਲ ਮਿਲਾਓ, ਅਸੀਂ ਇੱਕ ਵਾਰ ਮਿਲਣਾ ਚਾਹੁੰਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਹੁਣ ਮਾਤਾ ਉਹਨਾਂ ਨੇ ਵੀ ਸਾਨੂੰ ਦੱਸਿਆ ਜੀ ਕਿ ਕਹਿੰਦੇ ਕਈ ਵਾਰ ਇਹਨਾਂ ਦੇ ਕੱਪੜੇ ਵਗੈਰਾ ਅਸੀਂ ਚੋਰੀ ਚੱਕ ਕੇ ਵੀ ਲਿਆਂਦੇ ਕਿ।
ਹਾਂਜੀ। ਬਹੁਤ ਭਾਜੀ ਇਹਦੇ ਕੋਲ ਕਿਤਾਬਾਂ ਸਮਝ ਲਓ ਐਡਾ ਇੰਨੀਆਂ ਕਿਤਾਬਾਂ ਲੈ ਕੇ ਗਿਆ ਸੀਗਾ ਇਹ।
ਅੱਛਾ ਜੀ। ਹੂੰ
ਹਾਂ, ਧਾਰਮਿਕ ਕਿਤਾਬਾਂ ਜਿਹੜੀਆਂ ਪੜ੍ਹਨੇ ਵਾਲੀਆਂ, ਉਹ ਵੀ ਅਸੀਂ ਇੱਕ ਵਾਰੀ ਲੈ ਆਂਦੀਆਂ ਟਰਾਲੀ 'ਚ ਪਾ ਕੇ, ਕੱਪੜੇ ਵੀ ਲਿਆਂਦੇ, ਪਰ ਇਹ ਫੇਰ ਵੀ ਨਾ ਅਹ ਫੇਰ ਚੱਲ ਗਿਆ ਉੱਥੇ।
ਹੂੰ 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 ਅੱਛਾ, ਫੇਰ ਚਲੇ ਗਏ।
ਹਾਂਜੀ। ਤੇ ਅਸੀਂ ਅਸੀਂ ਤਾਂ ਭਾਜੀ ਹੁਣ ਤੱਕ ਵੀ ਜਾਣੀ ਕੋਸ਼ਿਸ਼ ਕਰੀ ਜਾਂਦੇ ਵੀ ਇੱਥੇ ਘਰ ਰਹੇ, ਪਰ ਇਹ ਇਹਦਾ ਹੁਣ ਪਤਾ ਨਹੀਂ ਵੀ ਕੀ ਗੱਲ ਆ, ਕੋਈ ਮਾਲਕ ਹੀ ਜਾਣਦਾ ਆ।
ਬਹੁਤ ਕੋਸ਼ਿਸ਼ ਹੋਈ ਤੁਹਾਡੇ ਵੱਲੋਂ ਨਾ ਜੀ ਇੱਥੇ ਲੈ ਕੇ ਆਉਣ ਦੀ। ਹੂੰ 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 ਸਹੀ ਗੱਲ।
ਤੇ ਇੱਥੇ ਘਰ ਵੀ ਸਾਡੇ 'ਚ ਨਹੀਂ ਇਹ ਰਹਿੰਦਾ ਜੀ, ਇਹ ਇਕੱਲੇ ਨਹੀਂ ਰਹਿਣਾ ਇਹਨੇ।
ਹੂੰ ਹੂੰ ਅੱਛਾ, ਇੱਥੇ ਵੀ ਇਕੱਲੇ ਨੇ ਰਹਿਣਾ ਇਹਨਾਂ ਨੇ।
ਹਾਂ, ਇਕੱਲੇ ਰਹਿਣਾ, ਬਸ ਰੋਟੀ ਇਹਨੂੰ ਪਾ ਕੇ ਦੇ ਦਈਦੀ ਆ, ਬਸ ਰੋਟੀ ਖਾ ਕੇ ਇਹਨੇ ਆਪਣੇ ਹੀ ਰਹਿਣਾ ਮਸਤ।
ਹੂੰ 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 ਨਹੀਂ, ਅਸੀਂ ਪੁੱਛਿਆ ਸੀਗਾ ਇਹਨਾਂ ਨੂੰ ਤੇ ਕਹਿੰਦੇ ਕਿ ਮੈਂ ਰੋਲੇ ਰੱਪੇ ਤੋਂ ਦੂਰ ਹੀ ਰਹਿਣਾ ਚਾਹੁੰਦਾ, ਮੇਰਾ ਰੱਬ ਦੇ ਨਾਲ ਨਹੀਂ ਲੱਗਦਾ, ਮਤਲਬ ਜੋ ਲਾਈਨ ਹੈਗੀ ਆ, ਜੇ ਮੈਂ ਰੋਲੇ ਰੱਪੇ 'ਚ ਰਵਾਂ ਤਾਂ।
ਹੂੰ। ਹਾਂਜੀ ਹਾਂ ਹਾਂਜੀ। ਉਹੀ ਗੱਲ ਆ ਨਾ, ਫਿਰ ਅਸੀਂ ਇੱਥੇ ਟੀਵੀ ਲਾਣਾ ਹੁੰਦਾ, ਫਿਰ ਕੋਈ ਹੋਰ ਵੀ ਤੁਹਾਨੂੰ ਪਤਾ ਵੀ ਘਰਾਂ ਦੇ ਵਿੱਚ ਸਾਰਾ ਕੁਝ ਹੀ ਹੁੰਦਾ, ਤੇ ਤਾਂ ਕਰਕੇ ਨਾ ਇਹ ਬਸ ਉਹ ਮਾਲਕ ਨਾਲ ਹੀ ਜੁੜਿਆ ਆ ਜ਼ਿਆਦਾ।
ਹੂੰ ਉਹਨੇ ਸਹੀ ਗੱਲ ਹੈ ਜੀ, ਉਹ ਤਾਂ ਹੀ ਆ। ਹਾਂਜੀ ਹਾਂਜੀ ਹਾਂਜੀ
ਦੇਖੋ ਭਾਜੀ, ਆਪਣਾ ਤਾਂ ਮਨ ਬਹੁਤ ਹੈ ਹਲੇ ਨਾ ਪਿਘਲਦਾ, ਕਿਉਂਕਿ ਮੇਰੇ ਨਾਲ ਦਾ ਜੰਮਿਆ ਭਰਾ ਆ ਜੀ।
ਹੂੰ ਹੂੰ
ਅਸੀਂ ਸੋਚਦੇ ਸੀ ਇਹਨੂੰ ਵੀ ਆਪਾਂ ਵਿਆਹੁੰਦੇ, ਇਹਦਾ ਵੀ ਪਰਿਵਾਰ ਵੱਧਦਾ।
ਹੂੰ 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 ਹੂੰ
ਸਾਡੇ ਕੋਲ ਇੱਥੇ ਦੇਖ ਲਓ ਕਿਸੇ ਚੀਜ਼ ਦੀ ਕਮੀ ਨਹੀਂ, ਜ਼ਮੀਨ ਵੀ ਹੈਗੀ ਆ, ਸਾਰਾ ਕੁਝ ਆਪਣਾ, ਤੇ ਅਸੀਂ ਵਧੀਆ ਢੰਗ ਨਾਲ ਰੋਟੀ ਆਪਣੀ ਖਾ ਰਹੇ ਹਾਂ, ਕੋਈ ਐਦਾਂ ਦੀ ਗੱਲ ਨਹੀਂ।
ਨਹੀਂ, ਬਿਲਕੁਲ ਨਹੀਂ ਹੈਗੀ ਜੀ। ਹਾਂਜੀ ਹਾਂਜੀ ਸਹੀ ਗੱਲ ਹੈ ਜੀ।
ਤੇ ਅਸੀਂ ਸੋਚਦੇ ਸੀ ਇਹਦਾ ਵੀ ਵਿਆਹ ਹੋਵੇ, ਇਹਦਾ ਵੀ ਪਰਿਵਾਰ ਵਧੇ, ਪਰ ਉਹ ਨਹੀਂ, ਪਤਾ ਨਹੀਂ ਹੁਣ ਮਾਲਕ ਨੂੰ ਕੀ ਮਨਜ਼ੂਰ ਆ ਜੀ।
ਹੂੰ ਹੂੰ ਸਹੀ ਗੱਲ ਹੈ ਜੀ।
ਹੂੰ।
ਹੁਣ ਮਾਤਾ ਹੋਣੀ ਵੀ ਮੈਨੂੰ ਲੱਗਦਾ ਇਸੇ ਗੱਲ ਦੀ ਟੈਨਸ਼ਨ ਲੈਂਦੇ ਆ ਨਾ ਜੀ, ਉਹ ਵੀ ਇਹੀ ਕਹਿੰਦੇ, ਕਹਿੰਦੇ ਮੈਨੂੰ ਇਹਦੀ ਟੈਨਸ਼ਨ ਬਣੀ ਰਹਿੰਦੀ ਆ।
ਬੀਬੀ ਦੇਖ ਲਓ ਤੁਸੀਂ, ਬੀਬੀ ਸਾਡੀ ਬਹੁਤ ਤਕੜੀ ਸੀਗੀ ਸਿਹਤ, ਪਰ ਇਹ ਦਿਨ ਰਾਤ ਉੱਥੇ ਜਾਣੀ, ਮਾਤਾ ਦੀ ਧੁੜਕਾ ਉੱਥੇ ਰਹਿੰਦੀ ਇਹਦੇ ਵਿੱਚ।
ਹੂੰ ਹੂੰ ਲੱਗਦਾ ਜੀ, ਗੱਲ ਤੋਂ ਲੱਗਦਾ ਉਹਨਾਂ ਦੇ।
ਹਾਂ, ਜਾਣੀ ਅਸੀਂ ਭਾਵੇਂ ਲੱਖ ਭਾਜੀ ਅਸੀਂ ਜੋ ਮਰਜ਼ੀ ਕਰ ਲਈਏ, ਪਰ ਜਿਹੜਾ ਮਾਂ ਦਾ ਤੁਹਾਨੂੰ ਪਤਾ ਹੀ ਆ।
ਹੂੰ ਉਹ ਤਾਂ ਉਹ ਤਾਂ ਹੈ ਹੀ ਆ ਜੀ। ਉਹ ਦੱਸਦੇ ਆ, ਕਹਿੰਦੇ ਮੇਰੇ ਸਾਰਾ ਦਿਨ ਇਹਦੀ ਸੋਚ ਰਹਿੰਦੀ ਕਿ ਇਕੱਲਾ ਰਹਿੰਦਾ, ਕਿੱਦਾਂ ਰਹਿੰਦਾ ਕਿੱਦਾਂ ਨਹੀਂ ਹੈ ਨਾ।
ਹਾਂ ਹਾਂ। ਹੁਣ ਬੀਬੀ ਨੇ ਜਦੋਂ ਰੋਟੀ ਖਾਣੀ ਆ ਉਦੋਂ ਵੀ ਇਹਨੂੰ ਸਮਝ ਲਓ ਚੇਤੇ ਕਰਨਾ ਵੀ ਕਿਤੇ ਭੁੱਖਾ ਹੀ ਨਾ ਬੈਠਾ ਹੋਵੇ।
ਹੂੰ
ਜਾਣੀ ਜਿੱਥੇ ਵੀ ਜਾਣਾ ਕਹਿਣਾ ਵੀ ਉੱਥੇ ਹੋਣਾ ਚਾਹੀਦਾ, ਰਿਸ਼ਤੇਦਾਰੀ 'ਚ ਸਾਡੇ ਵਿਆਹ ਸ਼ਾਦੀ ਹੁੰਦਾ ਆ ਤਾਂ ਵੀ ਇਹਨੂੰ ਉੱਥੇ ਯਾਦ ਕਰੀਦਾ ਵੀ ਇਹ ਵੀ ਸਾਡੇ ਨਾਲ ਹੋਵੇ ਜੀ।
ਹੂੰ ਹੂੰ ਬਿਲਕੁਲ ਸਹੀ ਗੱਲ।
ਹਾਂ।
ਚਲੋ ਜੋ ਪਰਮਾਤਮਾ ਨੂੰ ਜੀ ਮਨਜ਼ੂਰ ਆ ਉਹਦੇ ਹਿਸਾਬ ਨਾਲ ਹੀ ਹੁੰਦਾ ਸਾਰਾ ਜੀ, ਹਨਾ ਜੀ।
ਹਾਂਜੀ ਹਾਂਜੀ। ਤੇ ਕੀ ਕਰੀਏ, ਸਾਡਾ ਤਾਂ ਭਾਜੀ ਮਨ ਬਹੁਤ ਦੁਖੀ ਹੁੰਦਾ ਵੀ ਸਾਡੇ ਪਰਿਵਾਰ 'ਚ ਰਹੇ।
ਹੂੰ ਹੂੰ
ਇਹ ਉਹ ਹੁਣ ਜਿੱਥੇ ਇਹ ਰਹਿੰਦਾ ਭਾਜੀ, ਉੱਥੇ ਉੱਥੇ ਤਾਂ ਇੰਦਾ ਪਰਿੰਦਾ ਵੀ ਨਹੀਂ ਰਹਿ ਸਕਦਾ, ਦੇਖ ਲਓ ਵੀ ਇੰਨੀ ਖਤਰਨਾਕ ਜਗ੍ਹਾ ਆ।
ਹੈ ਹੈ ਨਹੀਂ ਜੀ, ਅਸੀਂ ਬਹੁਤ ਖਤਰਨਾਕ ਜੀ, ਜਾਨਵਰ ਹੀ ਬਹੁਤ ਆ ਜੀ ਉੱਧਰ, ਸਾਨੂੰ ਪਤਾ ਉੱਧਰ ਤੇਂਦੂਏ ਵਗੈਰਾ ਬਹੁਤ ਘੁੰਮਦੇ ਉੱਧਰ।
ਹਾਂ ਹਾਂਜੀ, ਬਹੁਤ। ਹੂੰ। ਅਸੀਂ ਤਾਂ ਭਾਜੀ ਇਹਨੂੰ ਕਹੀਦਾ ਵੀ ਰੱਬ ਨੂੰ ਪਾਣਾ ਹੋਵੇ ਇੱਥੇ ਵੀ ਬੰਦਾ ਪਾ ਸਕਦਾ, ਇੱਥੇ ਘਰ ਹੀ ਭ- ਭਜਨ ਬੰਦਗੀ ਕਰਕੇ ਇੱਥੇ ਵੀ ਰੱਬ ਮਿਲ ਹੀ ਸਕਦਾ।
ਬਿਲਕੁਲ ਸਹੀ ਗੱਲ ਤਾਂ ਜੀ, ਮਿਲ ਮਿਲ ਸਕਦਾ ਜੀ ਬਿਲਕੁਲ।
ਹਾਂ ਹਾਂਜੀ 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 ਹਾਂ ਹਾਂ ਬਿਲਕੁਲ।
ਬਹੁਤ ਕਮੈਂਟ ਆਏ ਜੀ ਸਾਡੇ ਦਰਸ਼ਕਾਂ ਦੇ ਕਿ ਬਾਬਾ ਜੀ ਨੂੰ ਕਹੋ, ਰਿਕਵੈਸਟ ਆ ਸਾਡੇ ਵੱਲੋਂ, ਉਹਨਾਂ ਕਹੋ ਘਰ ਜਾਓ, ਰੱਬ ਨੂੰ ਘਰ ਵੀ ਪਾਇਆ ਜਾਂਦਾ ਆ।
ਅਸੀਂ ਇੱਥੇ ਤੱਕ ਕੋਸ਼ਿਸ਼ ਕਰਦੇ ਹਾਂ ਵੀ ਤੁਹਾਨੂੰ ਇੱਧਰ ਵੱਖਰੀ ਬਣਾ ਦਿੰਦੇ ਹਾਂ ਅਸੀਂ, ਜੇ ਇਕੱਲੇ ਵੀ ਰਹਿਣਾ ਨਾ, ਇੱਧਰ ਵੱਖਰਾ ਖੇਤ ਚਾਹੀਦਾ, ਝੌਂਪੜੀ ਬਣਾ ਲਓ ਚਾਹੇ ਕਮਰਾ ਬਣਾ ਦਿੰਦੇ ਆ, ਉੱਥੇ ਰਹਿ ਕੇ ਆਪਣੇ ਰੱਬ ਦਾ ਭਜਨ ਸਿਮਰਨ ਕਰੋ।
ਤੇ ਬਹੁਤ ਕਮੈਂਟ ਆਏ। ਹੂੰ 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 ਹਾਂਜੀ ਬਿਲਕੁਲ ਸਹੀ ਗੱਲ।
ਪਰ ਨਹੀਂ, ਇਹ ਪਤਾ ਨਹੀਂ ਵੀ ਉੱਥੇ ਹੁਣ ਕੀ ਕਾਹਦੇ ਵਾਸਤੇ ਜਾਂਦੇ, ਇਹ ਕੀ ਆ ਮਨ ਨੂੰ।
ਹੂੰ ਹੂੰ ਸਹੀ ਗੱਲ ਹੈ ਜੀ। ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਜੀ।
ਬਹੁਤ ਮੋਸਟ Welcome ਮਹਾਰਾਜ, ਤੁਸੀਂ ਟਾਈਮ ਕੱਢ ਕੇ ਚਲੋ ਸਾਡੇ ਕੋਲ ਆਏ ਆ।
ਨਹੀਂ ਜੀ, ਸਾਡਾ ਤਾਂ ਸਾਨੂੰ ਬਹੁਤ ਕਮੈਂਟ ਆਏ ਲੋਕਾਂ ਦੇ ਜੀ, ਇਹਨਾਂ ਦੀਆਂ ਅਸੀਂ ਪਹਿਲਾਂ ਤਿੰਨ ਵੀਡੀਓ ਪਾ ਚੁੱਕੇ ਆ ਤੇ ਚੌਥੀ ਦਾ ਸਾਨੂੰ ਤਾਂ ਹੁਣ ਬਣਾਉਣੀ ਪਈ ਆ ਕਿ ਲੋਕ ਕਹਿੰਦੇ ਪਏ ਆ ਅਸੀਂ ਫੈਮਿਲੀ ਦੇਖਣਾ ਚਾਹੁੰਦੇ ਆ ਕਿ ਸਾਨੂੰ ਪਤਾ ਲੱਗੇ ਬਾਬਾ ਜੀ ਕਾਹਤੇ ਉੱਥੇ ਰਹਿੰਦੇ ਆ ਫੈਮਿਲੀ।
ਹਾਂ ਠੀਕ ਆ ਜੀ। ਹਾਂਜੀ ਹਾਂਜੀ। ਹੂੰ। ਹਾਂ ਭਾਜੀ, ਕਿਸੇ ਕਿਸੇ ਵੀ ਚੀਜ਼ ਦੀ ਕਮੀ ਨਹੀਂ ਜਾਣੀ ਇੱਥੇ, ਹਰ ਚੀਜ਼।
ਹੂੰ
ਇਹਨਾਂ ਨੂੰ ਇਹ ਨਹੀਂ ਅਸੀਂ ਕਿਹਾ ਵੀ ਤੁਸੀਂ ਕਮਾਈ ਕਰਨੀ, ਅਸੀਂ ਕਮਾ ਕੇ ਲਿਆ ਕੇ ਇਹਨਾਂ ਨੂੰ ਕਹੀਦਾ ਵੀ ਅਸੀਂ ਤੁਹਾਨੂੰ ਰੋਟੀ ਦੇਣੀ ਆ, ਤੁਸੀਂ ਬੈਠ ਕੇ ਖਾਓ ਇੱਥੇ।
ਹੂੰ ਹੂੰ
ਇਹ ਪਤਾ ਨਹੀਂ ਫੇਰ ਵੀ ਕੋਈ ਰੱਬ ਜਾਣਦਾ।
ਮੈਂ ਤਾਂ ਰੱਬ ਨੂੰ ਜੀ ਦੱਸਦੇ ਜੀ, ਮਾਤਾ ਵੀ ਦੱਸਦੇ ਕਿ ਕਿ ਇਹਨਾਂ ਦੇ ਅਸੀਂ ਕੱਪੜੇ ਵੀ ਲੈਣ ਦੇ ਧੱਕੇ ਨਾਲ ਕਿੰਨੀ ਵਾਰ ਅਸੀਂ ਕੋਸ਼ਿਸ਼ ਕੀਤੀ ਆ ਇਹ, ਪਰ ਨਹੀਂ, ਮੁੜ ਕੇ ਚੱਲ ਜਾਂਦੇ ਫਿਰ।
ਹਾਂਜੀ ਹਾਂਜੀ। ਹੂੰ ਹੂੰ। ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂਜੀ।
ਤੇ ਹੁਣ ਸਾਨੂੰ ਇੱਕ ਵਾਰ ਇਹਨਾਂ ਦਾ ਕਮਰਾ ਦਿਖਾ ਦਿਓ, ਅਸੀਂ ਦਿਖਾ ਦਈਏ ਦਰਸ਼ਕਾਂ ਜੀ।
ਹੂੰ। ਠੀਕ ਆ ਜੀ, ਚਲੋ ਹਾਂਜੀ।
ਚਲੋ ਬਾਬਾ ਜੀ ਤੁਸੀਂ ਵੀ ਨਾਲ। ਜੀ ਇਹਨਾਂ ਦਾ ਪਰਸਨਲ ਕਮਰਾ ਹੈ।
ਬਿਲਕੁਲ ਪਰਸਨਲ ਜੀ ਕਮਰਾ ਆ, ਦੇਖ ਲਓ ਵੀ ਡਬਲ ਚੀਜ਼ਾਂ ਸਾਰੀਆਂ,
ਹਾਂਜੀ ਹੂੰ
ਆ ਮੇਰੇ ਗੁਰੂ ਦਾ ਸਿੰਘਾਸਣ ਆ।
ਇੱਧਰ ਮੰਜਾ ਇੱਧਰ ਬਿਸਤਰਾ। ਹਾਂ
ਤੇ ਇੱਧਰ ਇਹਨਾਂ ਦਾ ਬੈੱਡ ਲੱਗਾ ਹੈ, ਇੱਧਰ ਸਿੰਗਲ ਮੰਜਾ ਆ ਨਾ ਜੀ, ਬਹੁਤ ਵਧੀਆ ਹੈ ਆਪਣੇ ਸਾਰਾ ਸਿਸਟਮ।
ਹਾਂਜੀ ਹਾਂਜੀ। ਹੂੰ ਹੂੰ।
ਚਲੋ
ਆਪਣੇ ਗੁਰੂ ਮਹਾਰਾਜ ਨੂੰ ਇੱਥੇ ਯਾਦ ਕਰਦੇ ਇਹ ਬੈਠ ਕੇ, ਇੱਥੇ ਗੱਦੀ ਤੇ ਹੋਰ ਕੋਈ ਬਹਿੰਦਾ ਨਹੀਂ।
ਠੀਕ ਆ ਬਾਈ, ਠੀਕ ਆ।
ਬੈਠੋ ਭਾਜੀ, ਫੇਰ ਖਾਣਾ ਬਣਾਉਂਦੇ ਆ।
ਹੋ ਗਏ ਭਾਜੀ, ਚਾਹ ਤਾਂ ਰਾਤ ਦੀ ਨਹੀਂ, ਬਹੁਤ ਵਧੀਆ ਲੱਗਾ।
ਹਾਂ ਨਹੀਂ ਚਲੋ ਤੁਸੀਂ ਆਪਣੇ ਏਰੀਏ ਦੇ, ਇੱਥੇ ਕਿਹੜੇ ਉਪਰੇ ਆ, ਰੋਟੀ ਰੋਟੀ ਖਾ ਲਿਓ, ਮੈਂ ਕਹਿੰਦਾ ਭੁੱਖ ਲੱਗੀ ਆ ਹੋਣੀ।
ਹਾਂਜੀ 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 ਹਾਂਜੀ। ਨਹੀਂ ਨਹੀਂ ਭਾਜੀ, ਬਸ ਚਾਹ ਨਹੀਂ ਨਹੀਂ ਭਾਜੀ, ਖਾ ਕੇ ਆਏ ਸੀ ਸਵੇਰੇ ਬਾਰਾਂ ਵਜੇ ਤੱਕ ਅਸੀਂ ਪਹੁੰਚੇ ਉੱਥੇ, ਇੱਕ ਵਜੇ ਖਾ ਕੇ ਆਏ।
ਆਹ ਠੀਕ।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਭਰਾ ਭੈਣ ਨਵੇਂ ਆਏ ਹੋਣ ਸਾਡੇ ਚੈਨਲ ਤੇ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।